ਹਰਜਿੰਦਰ ਸਿੰਘ ਸਨ of Darshan Singh, ਪਿੰਡ ਦੀਨੇਵਾਲ ਜੀ।
ਹਾਂਜੀ। ਅੱਛਾ ਜੀ, ਤੇ ਕੀ ਮਾਮਲਾ ਜੀ ਸਾਰਾ ਜਿਹੜਾ ਤੁਹਾਡੇ ਬੱਚਿਆਂ ਵੱਲੋਂ ਕਿਹਾ ਕਿ ਤੁਸੀਂ ਕਰਦੇ?
ਇਹ ਮਹਾਰਾਜ ਜੀ ਪੈਸਿਆਂ ਦਾ ਫਰੋਡ ਕਰਕੇ ਆ ਗਈ ਕਿ ਪੈਸੇ ਇਕੱਠੇ ਹੋ ਜਾਣ ਤੇ ਅਸੀਂ ਕਿਤੇ ਹੋਰ ਥਾਂ ਟਿੰਡ ਫੁੱਟੀ ਚੁੱਕ ਕੇ ਹੋਰ ਕਿਤੇ ਲੈ ਜਾਂਗੇ ਤੇ ਪੈਸੇ ਜ਼ਿਆਦਾ ਇਕੱਠੇ ਹੋ ਗਾੜੀ ਫੇਰ ਜਾ ਕੇ ਇੱਦਾਂ ਪਾ ਦੇਣਗੇ।
ਜੀ।
ਤੇ ਇਹ ਕਰਕੇ ਜੀ ਆਪਾਂ ਤਾਂ ਬਿਲਕੁਲ ਓਕੇ ਤੁਹਾਡੇ ਅੱਗੇ ਖੜ੍ਹੇ ਹਾਂ।
ਅੱਛਾ ਜੀ, ਤੁਹਾਡੀ ਉਮਰ ਕਿੰਨੀ ਹੈ ਜੀ?
ਹਾਂਜੀ ਹਾਂਜੀ। ਉਮਰ ਆਪਣੀ 60 ਨੂੰ ਪਹੁੰਚ ਗਈ ਸਮਝੋ ਜੀ, 60 ਹੋ ਹੀ ਗਈ ਕਿ।
60 ਸਾਲ ਤੱਕ ਤੁਸੀਂ ਕੋਈ ਨਸ਼ਾ ਕਰਦੇ ਸੀ?
ਨਹੀਂ ਜੀ ਨਹੀਂ ਜੀ, ਕਿਰਪਾ ਮਾਰੀ ਇੰਨੀ ਆ ਕਿ ਚਾਹ ਪਰ ਰੋਟੀ ਤੋਂ ਬਗੈਰ ਕੋਈ ਆਪਣਾ ਨਸ਼ਾ ਹੀ ਨਹੀਂ।
ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ? ਤੁਸੀਂ ਕੀ ਕੰਮ ਕਰਦੇ?
ਮੈਂ ਆਟੋ ਚਲਾ ਕੇ ਆਪਣੀ ਮਾਤਾ ਨੂੰ ਪਾਲਦਾ ਤੇ ਰੋਟੀ ਪਾਣੀ ਕਰਦੇ ਹਾਂ ਜੀ ਬਸ, ਹੋਰ ਤਾਂ ਆਪਣੇ ਕੋਲ ਕੋਈ ਹੈ ਨਹੀਂ ਗਾ।
ਤੁਹਾਡੀ ਪੈਲੀ ਕਿੰਨੀ ਹੈ ਜੀ?
ਪਹਿਲੀ ਵਾਰ ਠੀਕ ਆ, ਟਾਈਮ ਪਾਸ ਹੋਣ ਜੋਗੀ ਹੈਗੀ ਹੈ ਜੀ।
ਸਹੁਰਿਆਂ ਦੀ ਕਿੰਨੀ ਪੈਲੀ ਜੀ ਜਿਹੜੀ ਉਹਨਾਂ ਨੂੰ?
ਸਹੁਰਿਆਂ ਦੀ 11 ਕਿੱਲੇ ਪੈਲੀ ਦੇ ਆ, ਟਰੈਕਟਰ ਆ ਉਹਨਾਂ ਦੇ ਕੋਲ, ਦੋ ਦੁਕਾਨਾਂ ਸਾਲੇ ਮੇਰੇ ਦੀਆਂ ਹਰਚੋਵਾਲ ਸ਼ਹਿਰ ਦੇ ਵਿੱਚ ਆ, ਗੁਰਮੀਤ ਸਿੰਘ ਔਰ ਰਿੰਕੂ।
ਅੱਛਾ ਜੀ। ਹਾਂਜੀ।
ਇੱਕ ਦੀ ਪੈਟਰੋਲ ਪੰਪ ਦੇ ਸਾਹਮਣੇ ਆ ਦੁਕਾਨ, ਇੱਕ ਦੀ ਡਾਕਟਰ ਦੇ ਲਾਗੇ ਦੁਕਾਨ ਆ।
ਤੁਸੀਂ ਆਪਣੇ ਬੱਚਿਆਂ ਨੂੰ ਤੇ ਪਤਨੀ ਨੂੰ ਕੁੱਟਦੇ ਸੀ ਜਿਹੜੇ?
ਨਾ ਜੀ ਨਾ ਜੀ, ਇਹ ਤਾਂ ਜਲੇਮ ਲੱਗ ਰਹੇ ਜੀ ਜਿਵੇਂ ਹੀ।
ਅੱਛਾ ਜੀ।
ਨਹੀਂ, ਆਪਾਂ ਨਹੀਂ ਹੱਥ ਨਹੀਂ ਲਾ ਕੇ ਵੇਖਿਆ ਜੀ ਕਦੇ।
ਤੁਹਾਡੇ ਵੱਖ ਹੋਣ ਦਾ ਕਾਰਨ ਕੀ ਸੀ?
ਵਾਕਿਆ ਉਹੀ ਤੁਹਾਨੂੰ ਦੱਸਿਆ ਕਿ ਬਲਵਿੰਦਰ ਸਿੰਘ ਬਿੱਲਾ ਸੀਗਾ ਨਾਗੋਵਾਲੀਆ, ਉਹਨਾਂ ਹੀ ਬੇੜਾ ਗਰਕ ਕਰ ਦਿੱਤਾ ਤੇ ਆਪ canada ਜਾ ਵੜੇ ਦੋਵੇਂ ਜੀ।
ਜੀ। ਹੋਰ ਕਿੰਨੇ ਜਿਹੜੇ ਵਿਅਕਤੀ ਜਿਨ੍ਹਾਂ ਨਾਲ ਤੁਹਾਡੀ ਪਤਨੀ ਦੇ ਸੰਬੰਧ ਰਹੇ?
ਦੋ ਛੱਜਲਵੱਡੀ ਦੇ ਸੀ, ਇੱਥੋਂ ਦੇ ਸੀ ਆਪਣੇ ਦੇ ਮੱਲੀਆਂ ਦੇ, ਤੇ ਇੱਕ ਹੈਗਾ ਸੀਗਾ ਖਡੂਰ ਸਾਹਿਬ ਦਾ, ਇੱਕ ਹੈਗਾ ਛੱਜਲਵੱਡੀ ਦਾ ਹਲਵਾਈ।
ਜੀ। ਜੀ। ਜੀ।
ਇਹਨਾਂ ਜਣਿਆਂ ਦੇ ਕਿ ਹੋਰ ਜਿਹੜੇ ਗੁਪਤ ਆ ਉਹ ਤਾਂ ਮਹਾਰਾਜ ਜਾਣਦਾ ਸੱਚੇ ਪਾਤਸ਼ਾਹ, ਆਪਾਂ ਨਹੀਂ ਇਹਨਾਂ ਕੋਈ ਬਿਆਨ ਕਰ ਸਕਦੇ।
ਕੀ ਤੁਸੀਂ ਸੱਚਮੁੱਚ ਹੀ ਆਪਣੇ ਬੱਚਿਆਂ ਦੇ ਹੱਥ ਤੰਦਰਿਆਂ ਦੇ ਵਿੱਚ ਦੇ ਕੇ ਕੁੱਟਦੇ ਰਹੇ ਹੋ? ਤੁਸੀਂ ਭੰਗ ਦੇ ਪਕੌੜੇ ਖਾਂਦੇ ਰਹੇ ਹੋ?
ਵਾਹਿਗੁਰੂ।
ਸੱਚਾਈ ਕੀ ਗੱਲਬਾਤ ਕੋਈ ਹੈਗੀ ਹੈ?
ਨਾ ਜੀ ਨਾ, ਕਦੀ ਨਸ਼ਾ ਕੀਤਾ ਤੇ ਨਾ ਕੋਈ ਨਸ਼ਾ ਕੀਤਾ ਤੇ ਨਾ ਆਪਾਂ ਖਾਧਾ ਨਸ਼ਾ।
ਤੁਸੀਂ ਨਾਲ ਆਇਓ। ਅੱਛਾ ਜੀ। ਜੀ ਜੀ।
ਆਪਾਂ ਇਹ ਆਨੇ ਆ ਕਿ ਇਹ ਮੇਰਾ ਸਾਲਾ ਜੇ ਨਾਲ ਮੁੰਡਾ ਆਪਣਾ ਲੈ ਕੇ ਇੱਧਰੋਂ ਮੇਰੀ ਮਾਂ ਜਾਊਗੀ, ਮੈਨੂੰ ਲੈ ਕੇ ਉੱਥੇ ਆਟੋ 'ਚ ਪਾ ਕੇ ਲੈ ਜਾਊਂਗਾ ਤੇ ਗੁਰੂ ਸਾਹਿਬ ਦੇ ਗਾੜੀ ਸਹੁੰ ਖਾ ਲੈਣ ਕਿ ਰਜਿੰਦਰ ਸਿੰਘ ਨਸ਼ਾ ਕਰਦਾ ਸੀ ਕਿ ਜਾਂ ਨਹੀਂ ਕਰਦਾ।
ਜੀ। ਜੀ। ਤੇ ਜਿਹੜਾ ਉਹਨਾਂ ਵੱਲੋਂ ਕਿਹਾ ਗਿਆ, ਵੇਖੋ ਕਿੰਨੀ ਤਰਾਸਦੀ ਹੈ ਕਿ ਜੇ ਮਰ ਗਿਆ।
ਆਹੋ, ਪਿਓ ਮਾਰਤਾ ਪੈਸਿਆਂ ਦਾ ਫਰੋਡ ਕਰਕੇ ਕਿ ਫਰੋਡ ਵੱਜਣ ਡਿਆ ਕਿ ਬਾਹਰੋਂ ਪੈਸੇ ਆਉਣ
ਅੱਛਾ ਜੀ।
ਇਹ ਵੀ ਤੇ ਪਿੰਡ ਦੀ ਵੀ ਗਵਾਹੀ ਦੇਣਗੇ, ਪਿੰਡ ਦੇ ਵੀ ਬੰਦੇ ਨੇ।
ਡਿਆ ਪਏ। ਲੱਖ ਮਨਿੰਦਰ ਸਿੰਘ ਮੰਨੇ ਨੇ ਦੇ ਦਿੱਤਾ, ਲੱਖ ਰੁਪਇਆ ਉਹਨਾਂ ਦੇ ਦਿੱਤਾ, ਲੱਖ ਰੁਪਇਆ ਯੂਕੇ ਤੋਂ ਆ ਗਿਆ, ਬਿੱਲਾ ਵਾ ਖਿਡਾਰੀ ਦੇ ਕੋਲ ਉਹਦਾ ਦੋਸਤ ਆ, ਉਹਨਾਂ ਲੱਖ ਉਹਨਾਂ ਭੇਜਤਾ, ਹੋਰ ਵੀ ਬੰਦਿਆਂ ਨੇ ਪੈਸੇ ਭੇਜੇ ਆ ਸੁੱਖ ਨਾਲ।
ਜੀ। ਜੀ। ਕੀ ਇਹ ਪਰਿਵਾਰ ਦੁਬਾਰਾ ਜਿਹੜਾ ਇਕੱਠਾ ਹੋ ਸਕਦਾ?
ਇਹ ਤਾਂ ਜੀ ਪਰਮੇਸ਼ਰ ਨੂੰ ਪਤਾ, ਮੈਂ ਤਾਂ ਕੁਛ ਕਹਿ ਨਹੀਂ ਸਕਦਾ, ਜਿਹੜਾ ਮੇਰੇ ਨਾਲ ਹਾਲਾਤ ਕਰੀ ਜਾਂਦੇ, ਮੈਂ ਤਾਂ ਕੁਛ ਆਂਦਾ ਨਹੀਂ।
ਨਹੀਂ, ਜੇ ਭੱਜੀਆਂ ਬਾਹਾਂ ਗੱਲ ਨੂੰ ਆ ਜਾਣ ਜੇ।
ਉਹ ਤੇ ਕਿਰਪਾ ਜੇ ਮਹਾਰਾਜ ਦੀ।
ਅੱਛਾ ਜੀ। ਉਹ ਕਹਿੰਦੇ ਹੁਣ ਤੇ ਸਾਡੀ 1000 ਰੁਪਈਆ ਦਿਹਾੜੀ ਹੋ ਗਈ, ਸਾਡੇ ਬਾਪੂ ਨੂੰ ਸਾਡਾ ਚੇਤਾ ਆ ਗਿਆ।
ਨਹੀਂ ਨਹੀਂ, ਇਹ ਦੱਸਾਂ ਚੇਤਾ ਕਿੱਦਾਂ ਆ, ਜਿਹੜੀਆਂ ਇਹਨਾਂ ਨੇ ਮੇਰੀਆਂ ਵੀਡੀਓ ਪਾਈਆਂ ਕਿ ਨਸ਼ਾ ਕਰਦਾ ਸੀ, ਮਰ ਗਿਆ ਵਾ, 2 ਸਾਲ ਹੋ ਗਏ ਆ। ਫਿਰ ਮੈਂ ਸਿਰਫ ਇਹੋ ਦੱਸਿਆ ਉਹਨਾਂ ਨੂੰ ਕਿ ਮੈਂ ਹੈਗਾ ਜੇ, ਮਰਿਆ ਨਹੀਂ ਅਜੇ ਮੈਂ।
ਅੱਛਾ ਜੀ।
ਜਦੋਂ ਮੈਂ ਮਰਿਆ ਫਿਰ ਤਾਂ ਤੁਹਾਨੂੰ ਆਪੇ ਪਤਾ ਲੱਗ ਜਾਣਾ, ਲੋਕਾਂ ਦੱਸ ਹੀ ਦੇਣਾ ਕਿ ਬਾਬਾ ਜਿੰਦਾ ਮਰ ਗਿਆ।
ਅੱਛਾ ਜੀ।
ਮੈਂ ਕਿਹਾ ਬਾਬਾ ਜਿੰਦਾ ਜੇ ਜਿੰਦਾ ਜਾਗਦਾ ਵਾ, ਤੇ ਮੈਂ ਇਹ ਕਹਿ ਕੇ ਮਿਸਾਲ ਖੜੀ ਕੀਤੀ, ਨਹੀਂ ਤਾਂ ਮੈਂ ਕੋਈ ਨਹੀਂ ਹੈ ਵੀਡੀਓ ਬਣਾਉਣੀ ਚਾਹੁੰਦਾ।
ਤੁਸੀਂ ਮਾਤਾ ਜੀ ਨੂੰ ਵੀ ਸਾਂਭਦੇ ਜੇ ਤੇ ਆਟੋ ਚਲਾਉਂਦੇ ਜੇ?
ਹਾਂਜੀ, ਲੈਟਰੀਨ ਬਾਥਰੂਮ ਸਭ ਕੁਝ ਕਰਾਉਂਦੇ ਆ, ਆਟੋ ਤੋਂ ਮੈਂ ਗੁਜ਼ਾਰਾ ਆਪਣਾ ਕਰਦਾ।
ਅੱਛਾ ਜੀ। ਤੁਹਾਡੇ ਮਾਤਾ ਜੀ ਦਾ ਚੂਲਾ ਕਿਸ ਤਰ੍ਹਾਂ ਟੁੱਟਿਆ ਜੀ?
ਉਹਨੇ ਬੂਟਾਂ ਨਾਲ ਠੁੱਡ ਮਾਰ ਮਾਰ ਕੇ ਫਿਰ ਨਲਾਂ ਦੇ ਲਾਗੇ ਠੁੱਡ ਮਾਰਿਆ ਤੇ ਹੱਡੀ ਕਰੈਕ ਭੈਣ ਹੋ ਗਈ। 1.5 ਲੱਖ ਰੁਪਈਆ ਹੁਣ ਮੰਗਦੇ ਹੀ ਇਹਦਾ ਚੂਲਾ ਪਾਉਣ ਦਾ।
ਜੀ।
12 ਹਸਪਤਾਲਾਂ 'ਚ ਮੈਂ ਗਿਆ, ਕਿੱਥੇ ਜਲੰਧਰ ਕੈਂਡੀ ਹਸਪਤਾਲ, ਬਾਈਪਾਸ ਤੇ ਪਠਾਨਕੋਟ ਤੇ, ਕਿੱਥੇ ਭੁਲੱਥ, ਕਿੱਥੇ ਆਪਣੇ ਤਰਨਤਾਰਨ ਬਾਬਾ ਜੀ ਦਾ ਹਸਪਤਾਲ, ਫਿਰ ਬਿਆਸ, ਫਿਰ ਇੱਥੇ ਹੈਗਾ ਮੀਤ ਦਾ ਹਸਪਤਾਲ, ਫਿਰ ਬਟਾਲੇ ਹਸਪਤਾਲ, ਸਾਰਿਆਂ ਤੋਂ ਹੋ ਗਿਆ ਹੱਥ ਪਲਾ ਜੋੜ ਕੇ, ਕਹਿੰਦਾ ਬਾਬਾ ਜੀ ਇਹਦਾ ਭੋਗ ਪੈ ਜਾਣਾ ਜੇ ਤੁਸੀਂ ਆਪਰੇਸ਼ਨ ਕਰਾ ਲਿਆ ਤੇ 1.5 ਲੱਖ ਲੈ ਆਓ, ਚੂਲਾ ਤੁਹਾਡਾ ਬਣਾ ਦਾਂਗੇ।
ਜੀ। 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 ਜਿਹੜਾ ਉਹਨਾਂ ਨੇ ਹੁਣ ਉੱਥੇ ਬਾਬਾ ਜੀ ਖੋਖਾ ਲਾਇਆ, ਉਹ ਤੁਸੀਂ ਸਹੀ ਸਮਝਦੇ ਕਿ ਗਲਤ ਕੰਮ ਆ?
ਉਹਦੇ ਵਿੱਚ ਧੀ ਜਵਾਨ ਆ, ਉਹ ਤੇ ਗਲਤ ਆ,
ਅੱਛਾ ਜੀ।
ਗਲਤ ਹੈ ਜੀ, ਗਲਤ।
ਗਲਤ ਕੰਮ ਆ। ਕੋਈ ਸਿਲਾਈ ਦਾ ਕੰਮ ਕਰਦੀ, ਆਪਣਾ ਪਾਰਲਰ ਦੀ ਦੁਕਾਨ ਘਰ ਖੋਲ੍ਹ ਲੈਂਦੀ, ਉਹ ਵੈਸੇ ਠੀਕ ਸੀ।
ਜੀ ਜੀ
ਇਹ ਰੋਡ ਦੇ ਉੱਤੇ ਹੁਣ ਕੁੜੀ ਉਹਨਾਂ ਨੂੰ ਚਾਹ ਫੜਾਉਂਦੀ ਆ, ਤੇ ਅਸੀਂ ਹੁਣ ਮਨ 'ਚ ਸੋਚਦੇ ਹਾਂ ਤੇ ਬੜਾ ਕੰਮ ਖਰਾਬ ਆ ਕਿ ਅੱਜ ਕੱਲ੍ਹ ਰਿਵਾਜ ਇਹ ਆ ਚੋਗੇ ਵਿੱਚ ਮਾਰ ਗਿਆ ਕੋਈ ਤਾਂ ਕੀ ਕਰਾਂਗੇ, ਕਿੱਥੋਂ ਧੀ ਲੱਭਾਂਗੇ ਆਪਾਂ, ਭਾਵੇਂ ਉਹਦੇ ਕੋਲ ਤੇ ਭਾਵੇਂ ਮੇਰੇ ਕੋਲ ਆ।
ਜੀ। ਅੱਛਾ ਜੀ। ਅੱਛਾ ਜੀ। ਤੁਸੀਂ ਬੇਦਖਲ ਕੀਤਾ ਹੋਇਆ ਕਿਹਨੂੰ?
ਬੇਦਖਲ ਘਰ ਦੀ ਨੂੰ ਕੀਤਾ ਕੱਲੀ ਨੂੰ, ਇਹਦੇ ਜਦੋਂ ਕੰਮ ਖਰਾਬ ਹੀ ਉਹਦਾ ਕਰਕੇ।
ਅੱਛਾ ਜੀ। ਅੱਛਾ ਜੀ। ਬੱਚਿਆਂ ਦੇ ਨਾਲ ਅੱਜ ਵੀ ਤੁਸੀਂ ਬੱਚਿਆਂ ਨੂੰ ਪਿਆਰ ਕਰਦੇ ਹੋ ਦਿਲੋਂ ਤਾਂ?
ਅਸੀਂ ਦਿਲੋਂ ਕਰਦੇ ਹਾਂ ਪਿਆਰ,
ਅੱਛਾ ਜੀ।
ਆਹੋ ਅਸੀਂ ਰੋ ਕੇ ਆਨੇ ਆ ਕਿ ਦੋਵਾਂ ਜੀ ਆਪਣੀ ਕੁੜੀ ਨੂੰ ਕੋਮਲੀ ਕੌਰ ਬੇਟੀ ਤੇ ਕੋਮਲ ਆਪਣਾ ਰਾਜਨਪ੍ਰੀਤ ਸਿੰਘ ਲੜਕਾ, ਉਹ ਵੇਹਣਾ ਮੈਂ ਜਦੋਂ ਭਾਂਡੇ ਧੋਦਾ, ਅਸੀਂ ਭੈਣ ਆਟੋ ਚਲਾ ਕੇ ਗਿਆ ਕਰਨੇ ਤੇ ਤੁਸੀਂ ਭਾਂਡੇ ਮਾਂਜਣੇ ਲੋਕਾਂ ਝੂਠੇ ਅੰਮ੍ਰਿਤਧਾਰੀ ਸਿੰਘ ਆਪਾਂ ਸਾਰੇ।
ਠੀਕ ਹੈ ਜੀ। ਜੀ। ਕਿੰਨੀ ਜ਼ਮੀਨ ਹੈ ਤੁਹਾਡੇ ਕੋਲ ਬਾਬਾ ਜੀ?
ਜ਼ਮੀਨ ਵੈਸੇ 3 ਕਿੱਲੇ ਹੈਗੀ ਆ, ਟਾਈਮ ਪਾਸ ਹੋਈ ਜਾਂਦਾ ਜੀ।
ਅੱਛਾ ਜੀ।
ਕਰਜ਼ਾ ਬਹੁਤ ਜ਼ਿਆਦਾ ਨਾ ਸਿਰ 'ਤੇ, ਵੱਡਾ ਭਰਾ ਚੜਾ ਗਿਆ।
ਰੋਟੀ ਵੀ ਆਪ?
ਰੋਟੀ ਆਪ ਪਕਾਉਂਦੇ ਆ, ਚਾਹ ਆਪ, ਲੈਟਰੀਨ ਬਾਥਰੂਮ ਮਾਤਾ ਮੈਂ ਕਰਾਉਣਾ, ਕਿਸੇ ਵੇਲੇ 12 ਵਜੇ ਉਠਾ ਦਿੰਦੀ ਆ, ਕਿਸੇ
ਰੋਟੀ ਵੀ ਆਪ ਹੀ ਆਪ।
ਜੀ।
ਵੇਲੇ ਤੜਕੇ 4 ਵਜੇ ਲੀੜੇ ਕੱਪੜਾ ਉਹਦਾ ਧੋਣਾ, ਉਹਨੂੰ ਮੈਂ ਨਹਾਉਣਾ ਆਪ, ਕਸ਼ਹਿਰੇ ਤੱਕ ਬਦਲੀ ਕਰਦਾ ਤੌਲੀਆ ਪਾ ਕੇ।
ਅੱਛਾ ਜੀ।
ਵੇਖੋ ਜੀ।
ਧੰਨਵਾਦ। ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਇਹ ਤੁਹਾਡੇ ਪਿੰਡ ਦੇ ਨੇ ਬਾਬਾ ਜੀ, ਇਹ ਕੋਈ ਨਸ਼ਾ ਨੁਸ਼ਾ ਕਰਦੇ ਨੇ?
ਨਾ ਜੀ ਨਾ, ਕੋਈ ਵੈਲ ਨਹੀਂ ਕਰ, ਬਚਪਨ ਤੋਂ ਵੀ ਇਕੱਠੇ ਰਹੇ, ਇੱਕੋ ਪਿੰਡ ਸਾਡਾ ਜੱਦੀਪੁਰ ਸੀ, ਪਿੰਡ ਘਸੀੜਪੁਰਾ ਪਿੱਛੋਂ।
ਅੱਛਾ ਜੀ।
ਅਸੀਂ ਖਰੇ ਇਕੱਠੇ ਹੀ ਘਸੀੜਪੁਰ ਗਏ, ਹਰ ਇਕੱਠੇ ਅਸੀਂ।
ਅੱਛਾ।
ਕੋਈ ਗੱਲ ਨਹੀਂ ਕਿ ਨਸ਼ੇ ਦਾ ਕੋਈ ਵੈਲ ਨਹੀਂ ਹੈਗਾ।
ਜਿਹੜੇ ਇਹਨਾਂ ਦੀ ਪਤਨੀ ਤੇ ਬੱਚਿਆਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ, ਉਹ ਕੀ ਕਹਿਣਾ?
ਉਹ ਜੀ ਬਿਲਕੁਲ ਨਜਾਇਜ਼ ਆ, ਨਜਾਇਜ਼ ਹੋ ਰਿਹਾ, ਸਹੀ ਨਹੀਂ ਗਾ ਉਹ ਕੰਮ।
ਅੱਛਾ ਜੀ। ਅੱਛਾ ਜੀ।
ਮੈਂ ਵੀ ਜਾਂਦਾ ਰਿਹਾ ਲੈਂਟਰ ਪਾਉਣ, ਮੈਨੂੰ ਉੱਥੇ ਮਿਲਦੀ ਰਹੀ ਆਪਣੇ ਉੱਥੇ ਸੱਜਣ ਵੱਡੀ।
ਤੁਸੀਂ ਇਹਨਾਂ ਦੇ ਦੋਸਤ ਜੇ ਤਾਂ ਕਰਕੇ ਤੇ ਨਹੀਂ ਹਾਮੀ ਭਰਦੇ ਕਿ ਪੂਰਾ ਪਿੰਡ ਹੀ ਹਾਮੀ ਭਰਦਾ ਇਹਨਾਂ ਦੀ?
ਨਹੀਂ ਜੀ, ਸਾਰਾ ਪਿੰਡ ਹੀ ਹਾਮੀ ਭਰੂਗਾ ਜੀ।
ਅੱਛਾ ਜੀ।
ਜਦੋਂ ਤੁਸੀਂ ਗੱਲ ਕਰੋ ਸਾਰੇ ਪਿੰਡ ਇਹ ਬਾਬੇ ਦੀ ਗੱਲ ਕਰੋ ਚੱਲੂਗੀ।
ਅੱਛਾ ਜੀ।
ਹਾਂਜੀ।